ਦੋ ਚੀਜ਼ਾਂ ਜੀ, ਅਗਲੇ ਆਉਣ ਵਾਲੇ ਪੰਜ ਸੱਤ ਦਸ ਦਿਨਾਂ ਦੇ ਵਿੱਚ ਹੀ ਆਪਾਂ ਇੱਕ ਬਹੁਤ ਵੱਡੀ ਜਿਹੜੀ ਸਾਡੀ ਸ਼ਹਿਰ ਦੀ ਸਮੱਸਿਆ ਸੀ, ਉਹ ਐਸ ਟੀ ਪੀ ਦਾ ਜਿਹੜਾ ਸੀਗਾ, ਛੇਵੀਂ ਵਾਰੀ ਉਹਦਾ ਟੈਂਡਰ ਲਾ ਕੇ ਸਕਸੈਸਫੁਲ ਕਰਾਇਆ ਅਤੇ ਹੁਣ ਉਹ ਜਿਹੜਾ ਐਸ ਟੀ ਪੀ ਦਾ ਨੀਂਹ ਪੱਥਰ ਆਪਾਂ ਬਹੁਤ ਜਲਦੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਆਪਾਂ ਰੱਖ ਦਾਂਗੇ। ਨਾਲ ਹੀ ਜਿਹੜਾ kiratpursahib ਦੇ hospital ਦਾ ਵਾਅਦਾ, ਉਸ ਦਾ ਵੀ ਸਾਰੀ ਜੋ ਫੋਰਮੈਲਿਟੀਆਂ ਸੀ ਉਹ ਪੂਰੀਆਂ ਕਰ ਲਈਆਂ, ਡਰਾਇੰਗ ਫਾਈਨਲ ਸਟੇਜਾਂ 'ਤੇ ਹੈ ਅਤੇ ਜਿਵੇਂ ਉਸ ਦਾ ਟੈਂਡਰ ਲੱਗਦਾ ਉਸ ਦਾ ਨੀਂਹ ਪੱਥਰ ਵੀ ਕੋਸ਼ਿਸ਼ ਕਰਾਂਗੇ ਇਸੇ ਮਹੀਨੇ ਰੱਖੀਏ। ਪਰ ਐਸ ਟੀ ਪੀ ਦਾ ਨੀਂਹ ਪੱਥਰ ਜਿਹੜਾ ਹੈ ਟੈਂਡਰ ਅਲੋਟ ਹੋ ਚੁੱਕਿਆ, ਬਹੁਤ ਜਲਦੀ ਉਸ ਦਾ ਕੰਮ ਸ਼ੁਭ ਆਰੰਭ ਅਸੀਂ, ਮੇਰੀ ਇਹ ਸੋਚ ਹੈ ਕਿਉਂਕਿ ਵਾਤਾਵਰਨ ਨਾਲ ਜੁੜਿਆ ਮੁੱਦਾ ਤਾਂ SantSichewal ਜੀ ਤੋਂ ਅਸੀਂ ਸਾਡੇ ਰਾਜ ਸਭਾ ਦੇ ਉਹ ਸਾਂਸਦ ਵੀ ਨੇ, ਅਸੀਂ ਉਹਨਾਂ ਦੇ ਕਰ ਕਮਲਾਂ ਨਾਲ ਉਹ ਕਰਵਾਉਣਾ ਚਾਹੁੰਦੇ ਅਤੇ ਉਹਨਾਂ ਤੋਂ ਤਰੀਕ ਲੈ ਕੇ ਆਉਣ ਵਾਲੇ ਪੰਜ ਸੱਤ ਦਸ ਦਿਨਾਂ ਦੇ ਵਿੱਚ ਆਪਾਂ ਬਹੁਤ ਜਲਦੀ kiratpursahib ਨੂੰ ਇੱਕ ਵੱਡੀ ਸੌਗਾਤ ਅਤੇ ਨਾਲ ਹੀ ਇੱਦਾਂ ਹੀ ਜਿਹੜਾ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ hospital ਦੀ ਜਿਹੜੀ ਡਿਮਾਂਡ ਸੀ kiratpursahib ਦੀ, ਉਸ ਦੀ ਡਰਾਇੰਗ ਆ ਫਾਈਨਲ ਸਟੇਜ 'ਤੇ, ਜਿਵੇਂ ਉਹ ਵੀ ਲੱਗਦਾ ਉਸ ਦਾ ਵੀ ਉਦਘਾਟਨ ਕਰਾਂਗੇ।
ਸਰ, kiratpursahib ਦੇ ਅ, ਜਿਹੜਾ ਸਕੂਲ ਆਫ ਐਮੀਨੈਂਸ, ਅਧਿਆਪਕਾਂ ਦੀ ਕਾਫੀ ਘਾਟ ਹੈਗੀ ਹੈ, ਖਾਸ ਕਰਕੇ ਪੰਜਾਬੀ ਮਾਂ ਬੋਲੀ ਦੀ ਜਿਹੜੀ
ਜੀ। ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਜੀ ਅਸੀਂ ਲਗਾਤਾਰ ਅਧਿਆਪਕ ਨਵੇਂ ਭਰਤੀ ਕਰ ਰਹੇ ਹਾਂ, ਹੋਰ ਵੀ ਪੋਸਟਾਂ ਕੱਢ ਰਹੇ ਹਾਂ ਅਤੇ ਜਿੰਨੇ ਵੀ ਹੈ ਟੀਚਰਸ ਉਹਨਾਂ ਨੂੰ ਜਲਦ ਤੋਂ ਜਲਦ ਪੂਰੀ ਕਰਾਂਗੇ, ਖਾਸ ਕਰ ਐਸ ਸੀ ਓ ਸਕੂਲਾਂ। ਨਵਾਂ ਸਾਲ ਦੋ ਹਜ਼ਾਰ ਚੌਵੀ ਦੇ ਆਗਾਜ਼ ਦੇ ਉੱਤੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਅਤੇ ਸਾਡੇ ਸਾਰੇ ਪਰਿਵਾਰ ਵੱਲੋਂ, aamadmoparty ਦੇ ਸਾਰੇ ਪਰਿਵਾਰ ਵੱਲੋਂ akhandpath ਸਾਹਿਬ ਆਰੰਭ ਕਰਾਏ ਸੀ, ਜਿਨ੍ਹਾਂ ਦਾ ਭੋਗ ਅੱਜ ਤਿੰਨ ਜਨਵਰੀ ਸਵੇਰੇ ਨੌ ਵਜੇ ਭੋਗ ਪੈ ਕੇ ਉਪਰੰਤ ਅਰਦਾਸ ਹੋਈ ਹੈ, ਤਾਂ ਕਿ ਸਮੁੱਚੇ ਇਲਾਕੇ ਦੀ ਚੜ੍ਹਦੀ ਕਲਾ, ਸਾਰੇ aamadmoparty ਦੇ ਸਾਡੇ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਹੈ, ਸਾਥੀ ਸਾਹਿਬਾਨ ਹੈ, ਪਰਿਵਾਰ ਸਾਹਿਬਾਨ ਹੈ, ਇਹਨਾਂ ਸਾਰਿਆਂ ਦੇ ਉੱਤੇ ਗੁਰੂ ਸਾਹਿਬ ਬਾਬਾ ਗੁਰਦਿੱਤਾ ਜੀ ਆਪਣਾ ਜਿਹੜਾ ਹੈ ਆਸ਼ੀਰਵਾਦ ਬਣਾਈ ਰੱਖਣ। ਕਿ ਬਾਬਾ ਇਹ ਉਹ ਸਥਾਨ ਹੈ ਜਿਹਦੇ ਬਾਰੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਇਹ ਵਰਦਾਨ ਹੈ ਕਿ ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਅਤੇ ਬਾਬਾ ਗੁਰਦਿੱਤਾ ਜੀ ਦਾ ਜੇ ਆਪਾਂ ਸਿੱਖ ਇਤਿਹਾਸ ਦੇ ਵਿੱਚ ਜੀਵਨ ਪੜ੍ਹੀਏ ਤਾਂ ਉਹਨਾਂ ਦਾ ਕੋਈ ਵੀ ਇੱਦਾਂ ਦੀ ਮਿਸਾਲ ਨਹੀਂ ਮਿਲਦੀ ਜਿਨ੍ਹਾਂ ਦੇ ਦਾਦਾ ਗੁਰੂ, ਜਿਨ੍ਹਾਂ ਦੇ ਪਿਤਾ ਗੁਰੂ, ਜਿਨ੍ਹਾਂ ਦੇ ਭਰਾ ਗੁਰੂ, ਜਿਨ੍ਹਾਂ ਦਾ ਸਪੁੱਤਰ ਗੁਰੂ, ਜਿਨ੍ਹਾਂ ਦਾ ਪੋਤਾ ਗੁਰੂ, ਜਿਨ੍ਹਾਂ ਦਾ ਭਤੀਜਾ ਗੁਰੂ, ਇੱਦਾਂ ਦੀ ਕੋਈ ਹੋਰ ਮਿਸਾਲ ਨਹੀਂ। ਅਤੇ ਇਸ ਸਥਾਨ ਦੇ ਉੱਤੇ ਬਾਬਾ ਗੁਰਦਿੱਤਾ ਜੀ ਦੇ ਚਰਨਾਂ 'ਚ ਅੱਜ ਅਸੀਂ ਅਰਦਾਸ ਬੇਨਤੀ ਕੀਤੀ ਹੈ ਅਤੇ ਨਾਲ ਹੀ ਇਹ ਵੀ ਹੈ ਕਿ kiratpursahib ਜਿਹੜਾ ਹੈ ਉਹ ਖੂਬ ਤਰੱਕੀ ਕਰੇ, ਇੱਥੇ ਰਿਲੀਜੀਅਸ ਟੂਰਿਜ਼ਮ ਵੀ ਵਧੇ, ਕਿਉਂਕਿ ਸਾਡੇ ਕੋਲ ਇੰਨੀਆਂ ਮਹਾਨ ਥਾਵਾਂ ਨੇ, ਇੰਨੀਆਂ ਜਿਨ੍ਹਾਂ ਦੇ ਉੱਤੇ ਇੰਨੇ ਵਰਦਾਨ ਦੋ ਦੋ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਇੱਥੇ ਪੂਰੇ ਪੰਜਾਬ ਤੋਂ, ਪੂਰੇ ਦੇਸ਼ ਤੋਂ, ਪੂਰੇ ਜਹਾਂ ਤੋਂ ਲੋਕ ਆ ਕੇ ਇੱਥੇ ਨਤਮਸਤਕ ਹੋਣ।
ਲੱਗਦਾ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਇਆ।
ਜੀ ਜੀ ਕੱਲ੍ਹ ਆਪਾਂ ਸਭ ਨੇ ਦੇਖਿਆ ਕਿ ਕਿਵੇਂ ਪੈਟਰੋਲ ਪੰਪ ਦੇ ਉੱਤੇ ਲੰਬੀਆਂ ਲੰਬੀਆਂ ਕਤਾਰਾਂ, ਲੰਬੀਆਂ ਲੰਬੀਆਂ ਲਾਈਨਾਂ, ਦੋ ਦੋ ਢਾਈ ਘੰਟੇ ਤੇ ਬਹੁਤ ਜਗ੍ਹਾ ਜਿਹੜਾ ਹੈ ਕਦੀ ਸੋਚਿਆ ਨਹੀਂ ਸੀ ਆਪਾਂ ਇੱਦਾਂ ਵੀ ਹੋ ਸਕਦਾ ਕਿ ਪੈਟਰੋਲ ਪਵਾਉਣ ਲਈ ਲੋਕਾਂ ਦੇ ਨਾਲ ਉਹ ਇੱਕ ਦੂਜੇ ਨਾਲ ਖੈਬੜ ਰਹੇ ਸੀ, ਫੋਰਸ ਲਾਉਣੀ ਪੈ ਗਈ। ਤਾਂ ਇਹ ਇੱਕ ਬਹੁਤ ਹੀ ਜਿਹਨੂੰ ਕਹਿੰਦੇ ਜਿਵੇਂ ਹਮੇਸ਼ਾ ਹੀ ਕੇਂਦਰ ਜਿੰਨੇ ਵੀ ਕਾਨੂੰਨ ਬਣਾ ਰਿਹਾ, ਪਿਛਲੇ ਆਪਾਂ ਤਿੰਨ ਚਾਰ ਸਾਲਾਂ ਤੋਂ ਦੇਖੇ, ਜਿਸ ਵਰਗ ਲਈ ਬਣਾ ਰਿਹਾ, ਘੱਟੋ ਘੱਟ ਤੁਸੀਂ ਉਸ ਵਰਗ ਨਾਲ ਸਲਾਹ ਤਾਂ ਕਰ ਲਓ। ਇੱਦਾਂ ਹੀ ਇਨੀ ਦੋ ਹਜ਼ਾਰ ਵੀਹ ਦੇ ਵਿੱਚ ਕੀਤਾ, ਜਦੋਂ ਕਿਸਾਨਾਂ ਦੇ ਲਈ ਤਿੰਨ ਕਾਨੂੰਨ ਬਣਾ ਦਿੱਤੇ, ਪਰ ਕਿਸੇ ਵੀ ਕਿਸਾਨ ਵਰਗ ਨੂੰ, ਕਿਸੇ ਕਿਸਾਨ ਯੂਨੀਅਨ ਨੂੰ ਉਹਦੇ ਨਾਲ ਕੋਈ ਤਾਲਮੇਲ ਨਹੀਂ ਰਿਹਾ ਅਤੇ ਆਪਣੇ ਆਪ ਹੀ ਉਹ ਕਾਨੂੰਨ ਬਣਾ ਦਿੱਤੇ। ਉਸ ਤੋਂ ਬਾਅਦ ਸਾਰਾ ਆਪਾਂ ਨੂੰ ਪਤਾ ਕਿ ਇੱਕ ਸਾਲ ਲੰਬਾ ਸੰਘਰਸ਼ ਚੱਲਣ ਤੋਂ ਬਾਅਦ ਉਹ ਕਾਲੇ ਖੇਤੀ ਕਾਨੂੰਨ ਆ ਜਿਹੜੇ ਉਹ ਵਾਪਸ ਹੋਏ। ਇੱਦਾਂ ਹੀ ਹੁਣ ਡਰਾਈਵਰਾਂ ਸੰਬੰਧੀ ਜੇ ਤੁਹਾਨੂੰ ਅਗਰ ਤੁਸੀਂ ਕੋਈ ਵੀ ਬਦਲਾਵ ਲੈ ਕੇ ਆ ਰਹੇ ਹੋ, ਤੁਹਾਨੂੰ ਪਹਿਲਾਂ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਨੀ ਚਾਹੀਦੀ ਸੀ। ਅਗਰ ਉਹ ਕਰਦੇ ਤਾਂ ਦਿੱਕਤ ਹੀ ਨਹੀਂ ਆਉਂਦੀ, ਤਾਂ ਇਹ ਜਿਹੜਾ ਤੁਗਲਕੀ ਫਰਮਾਨ ਜਿਹੜੇ ਕਾਨੂੰਨ ਹੈ, ਇਹਨਾਂ ਨਾਲ ਹੀ ਦਿੱਕਤ ਆਉਂਦੀ ਹੈ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕੱਲ੍ਹ ਜੋ ਮੈਂ ਅਖਬਾਰਾਂ ਦੇ ਵਿੱਚ ਆਪ ਸਭ ਦੇ ਮੀਡੀਆ ਦੇ ਸਾਥੀਆਂ ਨਾਲ ਪਤਾ ਲੱਗਿਆ ਕਿ ਗੱਲਬਾਤ ਹੋ ਚੁੱਕੀ ਹੈ ਅਤੇ ਕੇਂਦਰ ਸਰਕਾਰ ਜਿਹੜੀ ਹੈ ਪਿੱਛੇ ਪੈਰੀ ਮੁੜਦੀ ਲੱਗ ਰਹੀ ਹੈ, ਜਿਸ ਦੇ ਨਾਲ ਅੱਜ ਹਾਲਾਤ ਕਾਫੀ ਠੀਕ ਹੈ।